ਪਾਰ ਬ੍ਰਹਮ ਦੀ ਜਿਹੜੀ ਖੋਜ ਹੈ, ਪੂਰਨ ਬ੍ਰਹਮ ਤੇ ਬਿਨਾਂ ਨਹੀਂ ਹੋ ਸਕਦੀ। ਉਹ ਕੀ ਹੈ? ਉਹ ਹੈਗੀ ਹੈ ਆਰਾਧਨਾ। ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਉਹ ਹੈ ਖੋਜ ਹੈ।
ਆਰਾਧਨਾ।
ਇੱਕ ਮਨ ਇੱਕ ਚਿੱਤ ਹੋਏ ਤੇ ਬਿਨਾਂ ਹੋ ਹੀ ਨਹੀਂ ਸਕਦੀ। ਇੱਕ ਮਨ ਇੱਕ ਚਿੱਤ ਹੋਣਾ ਹੀ ਪੂਰਨ ਬ੍ਰਹਮ ਹੈ। ਜਦ ਇੱਕ ਮਨ ਇੱਕ ਚਿੱਤ ਹੋ ਕੇ ਪੱਕਾ ਰਹਿ ਜਾਂਦਾ ਨਾ, ਪੱਕਾ ਹੋ ਜਾਂਦਾ, ਇੱਕ ਮਨ ਇੱਕ ਚਿੱਤ ਪੱਕਾ, ਫੇਰ ਇਹ ਖੋਜ ਸ਼ੁਰੂ ਹੁੰਦੀ ਹੈ। ਉਹ ਤੇ ਪਹਿਲਾਂ ਨਹੀਂ ਹੋ ਸਕਦੀ। ਉਹਦੇ ਪਹਿਲਾਂ ਤਾਂ ਜੇ ਮਨ ਜੁੜ ਕੇ ਟੁੱਟ ਜਾਂਦਾ, ਪਹਿਲਾਂ ਇਹਨੂੰ ਕੋਈ ਪੱਕਾ ਤਾਂ ਕਰ ਲਓ ਜੁੜਨ ਦਾ। ਉਹ ਜਿਵੇਂ ਸਮਾਧੀ ਲਾਉਂਦਾ, ਮਨ ਜੁੜਿਆ ਨਹੀਂ ਹੋਇਆ, ਟਿਕਦਾ ਨਹੀਂ ਉਹਦਾ, ਮਨ ਨੂੰ ਸ਼ੁੱਧ ਤਾਂ ਕਰ ਲਓ। ਜੇ ਮਨ ਸ਼ੁੱਧ ਹੈ ਤਾਂ ਜੁੜਦਾ। ਜਿੰਨਾ ਚਿਰ ਮਨ ਅਸ਼ੁੱਧ ਹੈ, ਮਾਇਆ ਵੱਲ ਆ ਜਾਂਦਾ ਹੈ। ਅਜੋਂ ਸ਼ੁੱਧ ਹੈ, ਮਾਇਆ ਦੀ ਭੁੱਖ ਹੈਗੀ ਹੈ ਵਿੱਚ, ਮੋਹ ਹੈਗਾ, ਪਿੱਛੇ ਨੂੰ ਮੁੜ ਆਉਂਦਾ, ਥੋੜਾ ਚਿਰ ਪਰਲੇ ਪਾਸੇ ਰਹਿੰਦਾ, ਫਿਰ ਇੱਧਰ ਅਜੋ ਦੁਬਦਾ, ਉਧਰ ਉਧਰ ਦੋਹੀਂ ਪਾਸੇ ਪੈਰ ਰੱਖਦਾ। ਜਦ ਮਾਇਆ ਨੂੰ ਬਿਲਕੁਲ ਹੀ ਛੱਡ ਜਾਂਦਾ, ਜੋ ਮਨ ਫਲ ਪਾਕੈ,
ਭੋਇ ਗਿਰੈ।
ਬਸ ਜੇ ਗਿਰ ਪਿਆ, ਹਿਰਦੇ ਚ ਆ ਗਿਆ ਤ੍ਰਿਕੁਟੀ ਜਾਣ ਦੀ ਭੁੱਖ ਏ ਨਹੀਂ, ਉਦੋਂ ਆਰਾਧਨਾ ਸ਼ੁਰੂ ਹੋਣੀ, ਉਦੋਂ ਖੋਜ ਪਾਰ ਬ੍ਰਹਮ ਦੀ ਹੋਣੀ ਹੈ। ਉਹ ਤੋਂ ਪਹਿਲਾਂ ਨਹੀਂ ਹੋ ਸਕਦੀ। ਪਹਿਲਾਂ ਹਾਂ ਇੱਕ ਹੋਣ ਦੀ ਹੈ। ਪਹਿਲਾਂ ਗਿਆਨ ਲਵੇ ਵੀ ਮਨ ਮੇਰਾ ਟੁੱਟ ਕੇ ਜਾਂਦਾ ਕਿਉਂ ਹੈ ਪਿੱਛੇ, ਇਹਦਾ ਇਲਾਜ ਹੈ। ਪਹਿਲਾਂ ਇਹਦਾ ਇਲਾਜ ਹੈ। ਮਨ ਦੀਆਂ ਬਿਮਾਰੀਆਂ ਨੇ ਨਾ, ਬਿਮਾਰੀ ਦਾ ਇਲਾਜ ਹੈ। ਜੋ ਇਹ ਮੋਹ ਦੀ ਬਿਮਾਰੀ ਹੈ ਇਹਦੇ ਵਿੱਚ, ਹਉ ਦੀ ਬਿਮਾਰੀ ਹੈ ਇਹਦੇ ਵਿੱਚ, ਲੋਭ ਦੀ ਬਿਮਾਰੀ ਹੈ ਇਹਦੇ ਵਿੱਚ, ਬਿਮਾਰੀਆਂ ਕਰਕੇ ਪਿੱਛੇ ਜਾਂਦਾ ਨਾ। ਜਦ ਬਿਮਾਰੀਆਂ ਸਾਰੀਆਂ ਦੂਰ ਹੋ ਜਾਣਗੀਆਂ, ਫਿਰ ਪਾਰਬ੍ਰਹਮ ਦੀ ਖੋਜ ਹੋਊਗੀ। ਰਹਿ ਉਹ ਪਾਰਬ੍ਰਹਮ ਦੀ ਖੋਜ ਜਾਣੀ ਹੈ, ਫਿਰ ਹੋਰ ਕੋਈ ਰਹਿਣਾ ਹੀ ਨਹੀਂ। ਜਦ ਮਾਇਆ ਤੋਂ ਖਹਿੜਾ ਛੁੱਟ ਗਿਆ ਤੇ ਫਿਰ ਪਾਰਬ੍ਰਹਮ ਦੀ ਖੋਜ। ਹਾਂ,
ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ।
ਆਸਾ ਤੇ ਨਾ ਭਾਵਸੀ, ਫਿਰ ਉਹਨਾਂ ਨੂੰ ਨਾ ਮਾਇਆ ਦੀ ਇੱਛਾ ਚੰਗੀ ਹੋਈ ਨਹੀਂ ਲੱਗਦੀ, ਭਾਉਂਦੀ ਹੋਈ ਨਹੀਂ, ਮਾਇਆ ਦੀ ਇੱਛਾ ਪੈਦਾ ਹੀ ਨਹੀਂ ਹੁੰਦੀ। ਜਿੰਨਾ ਚਿਰ ਇੱਛਾ ਪੈਦਾ ਹੁੰਦੀ ਹੈ, ਪਾਰਬ੍ਰਹਮ ਦੀ ਖੋਜ ਨਹੀਂ ਕਰ ਸਕਦਾ। ਜਾਂ ਪਾਰਬ੍ਰਹਮ ਦੀ ਖੋਜ ਕਰੇ, ਮਾਇਆ ਦੀ ਇੱਛਾ ਪੈਦਾ ਹੀ ਨਹੀਂ ਹੁੰਦੀ, ਭਾਉਂਦੀ ਹੋਈ ਨਹੀਂ ਉਹਨੂੰ, ਮਾਇਆ ਦੀ ਭੁੱਖ ਹੁੰਦੀ ਹੋਈ ਨਹੀਂ ਉਹਨੂੰ, ਲੱਗ ਹੀ ਨਹੀਂ ਸਕਦੀ ਉਹਨੂੰ ਭੁੱਖ। ਇਹ ਜਾਣੀ ਅਵਸਥਾ ਹੈ। ਐਸ ਅਵਸਥਾ ਦੇ ਵਿੱਚ ਜਾ ਕੇ ਪਾਰਬ੍ਰਹਮ ਦੀ ਖੋਜ ਹੋਣੀ, ਉਹ ਤੋਂ ਪਹਿਲਾਂ ਨਹੀਂ ਹੁੰਦੀ। ਜੇ ਉਹ ਤੋਂ ਪਹਿਲਾਂ ਪਾਰਬ੍ਰਹਮ ਦੀ ਗੱਲ ਕਰਦਾ, ਉਹ ਫਿਰ ਰਾਹ 'ਚ ਅਟਕ ਜੂਗਾ, ਉਹਦੀ ਖੋਜ ਨਹੀਂ ਸ਼ੁਰੂ ਹੋਣੀ। ਇਹ ਗਲਤੀਆਂ ਨੇ ਧਰਮ ਦੇ ਉਹਦੇ ਵਿੱਚ। ਆਪਣੇ ਆਪ ਨੂੰ ਨਾ ਤੋਲਦੇ ਮੈਂ ਕਿੱਥੇ ਖੜ੍ਹਾ।
ਮੈਂ ਕਿੱਥੇ ਖੜ੍ਹਾ, ਇਹ ਤਾਂ ਤੋਲੇ ਹੀ ਨਹੀਂ ਵੀ ਮੇਰੀ ਅਵਸਥਾ ਕੀ ਹੈ। ਜਿੰਨਾ ਚਿਰ ਆਪਣੀ ਅਵਸਥਾ ਦਾ ਨਹੀਂ ਪਤਾ, ਓਨਾ ਚਿਰ ਰਾਹ ਹੀ ਨਹੀਂ ਤੁਰ ਸਕਦਾ। ਜੇ ਤੁਰਦਾ ਐਵੇਂ ਹਨੇਰੇ 'ਚ ਟੱਕਰਾਂ ਮਾਰਦਾ ਉਹ ਹਨੇਰੇ 'ਚ ਹੱਥ ਪੈਰ ਮਾਰਦਾ, ਤੁਰਿਆ ਤਰਿਆ ਨਹੀਂ ਹੋਇਆ। ਤੈਨੂੰ ਆਪਣਾ ਹੀ ਨਹੀਂ ਪਤਾ ਮੈਂ ਕਿਹੜੀ ਅਵਸਥਾ 'ਚ ਖੜ੍ਹਾ, ਮੈਂ ਪੈਰ ਕਿੱਥੇ ਰੱਖਣਾ, ਕੀ ਮੇਰੇ ਕੋਲ ਕਮੀ ਹੈ, ਕੀ ਹੈ ਨਹੀਂ, ਅਜੇ ਤੁਹਾਨੂੰ ਪਤਾ ਹੀ ਨਹੀਂ। ਕਹੋ ਨਾਨਕ ਬਿਨ ਆਪਾ ਚੀਨੈ, ਜਿੰਨਾ ਚਿਰ ਆਪਣਾ ਆਪ ਨਹੀਂ ਚੀਨਿਆ ਭਰਮ ਨਹੀਂ ਜਾਣਾ ਅੰਦਰੋਂ, ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਭਰਮ ਹੈ ਉਦੋਂ ਗਾਹਾਂ ਕੀ ਕਰ ਲੂਗਾ, ਉਹਨਾਂ ਚਿਰ ਗਾਹਾਂ ਕੀ ਕਰ ਲੂਗਾ।
ਪਾਰਬ੍ਰਹਮ ਚੀਨਣ ਦੀ ਗੱਲ ਤਾਂ ਬਾਅਦ ਚ, ਪਹਿਲਾਂ ਆਪਾ ਚੀਨਣ ਦੀ ਗੱਲ।
ਪਹਿਲਾਂ ਆਪਾ ਚੀਨਣ ਦੀ ਗੱਲ ਹੈ, ਪਾਰਬ੍ਰਹਮ ਚੀਨਣ ਦੀ ਗੱਲ ਬਹੁਤ ਬਾਅਦ ਚ ਹੈ। ਆਪਾ ਚੀਨਿਆ ਨਹੀਂ, ਪਾਰਬ੍ਰਹਮ ਚੀਨਣ ਦੀਆਂ ਗੱਲਾਂ ਕਰਦੇ ਨੇ, ਸੁਪਨੇ ਦੇ ਗੱਲਾਂ ਨੇ ਇਹ, ਸਿਰਫ ਸੁਪਨੇ ਦੀਆਂ ਹੀ ਗੱਲਾਂ ਰਹਿ ਜਾਣਗੀਆਂ, ਫਿਰ ਉਹ ਨਹੀਂ ਹੋਣਾ ਕੁਛ ਵੀ। ਆਪਾ ਚੀਨਣਾ ਬਹੁਤ ਜ਼ਰੂਰੀ ਹੈ। ਆਪਾ ਚੀਨਣਾ ਕਮ ਸੇ ਕਮ ਮੁਕਤੀ ਤੱਕ ਤਾਂ ਪਹੁੰਚੇ ਜਾਊ, ਉਹ ਮਨ ਸ਼ੁੱਧ ਹੋ ਜਾਊਗਾ ਆਪਾ ਚੀਨੇ ਤੋਂ ਬਾਅਦ। ਮੇਰਾ ਮਨ ਸ਼ੁੱਧ ਕਿੰਨਾ ਹੋ ਗਿਆ, ਕਿੰਨਾ ਬਾਕੀ ਆਪਾ ਚੀਨਣਾ ਹੈ, ਕਿੰਨਾ ਜੋ ਸ਼ੁੱਧ ਹੋ ਗਿਆ, ਕਿੰਨਾ ਕੱਪੜਾ ਮੈਲਾ, ਸਾਬਣ ਕਈ ਵਾਰ ਹੋਰ ਲਾਉਣਾ ਪਊਗਾ। ਦੇ ਸਾਬਣ ਲਾਈ ਜਾਣਾ ਨਾ, ਜਿੰਨਾ ਚਿਰ ਦਾਗ ਦੂਗ ਕੋਈ ਮੈਲ ਦੀ ਰਿਹਾਇਸ਼ ਹੈ, ਜਦ ਪੂਰਾ ਇਹਨੂੰ ਲੱਗ ਜੂਗਾ, ਸ਼ੁੱਧ ਹੋ ਜੂਗਾ, ਫਿਰ ਆਪੇ ਟਿਕ ਜੂ। ਫਿਰ ਗੱਲ ਹੈ ਗਾਹਾਂ ਦੀ, ਫਿਰ ਟਿਕੇ ਦਾ ਵੀ ਪਤਾ ਲੱਗ ਜੂ, ਟਿਕਿਆ ਕਿ ਨਹੀਂ ਟਿਕਿਆ ਪਤਾ ਨਹੀਂ ਲੱਗਦਾ, ਟਿਕੇ ਦਾ ਵੀ ਪਤਾ ਲੱਗ ਜਾਂਦਾ। ਹਾਂਜੀ,
ਰਾਮਾ ਭਗਤੈ ਚੇਤੀਅਲੇ ਅਚਿੰਤ ਮਨ ਰਾਖਸੀ।
ਰਾਮਾ ਭਗਤੈ ਚੇਤੀਅਲੇ, ਰਾਮਾ ਜਿਹੜੀ ਭਗਤੀ ਹੈ ਇਹਦੇ ਨਾਲ ਮਨ ਜਾਗਦਾ, ਇਹਦੇ ਨਾਲ ਜਗਾ ਲੈ ਮਨ ਨੂੰ। ਰਾਮ ਤਾਂ ਫਿਰ ਅੰਦਰ ਹੈ।
ਰਾਮਾ ਭਗਤ ਹੈ ਚੇਤੀਅਲੇ ਅਚਿੰਤ ਮਨ ਰਾਖਸੀ।
ਜਿਨ੍ਹਾਂ ਨੇ ਰਾਮ ਦੀ ਭਗਤੀ ਕੀਤੀ ਹੈ ਉਹ ਉਹਨਾਂ ਦਾ ਮਨ ਜਾਗਿਆ, ਉਹ ਜਾਗਰਤ ਅਵਸਥਾ 'ਚ ਹੋਏ ਨੇ। ਅੰਤਰਾਤਮਾ ਦੀ ਆਵਾਜ਼ ਨਾਲ ਜਿਹੜੇ ਜੁੜੇ ਰਹੇ ਨੇ ਨਾ, ਅੰਤਰ ਆਤਮਾ ਦੀ ਆਵਾਜ਼ ਨੂੰ ਇਹ ਮੰਨਿਆ ਜਿਨ੍ਹਾਂ ਨੇ, ਅੰਤਰਾਤਮਾ ਦੀ ਆਵਾਜ਼ ਛੱਡੀ ਹੋਈ ਨਹੀਂ ਜਿਨ੍ਹਾਂ ਨੇ, ਲੜ ਛੱਡਿਆ ਹੀ ਨਹੀਂ, ਉਹ ਜਾਗੇ ਨੇ।
ਅਚਿੰਤ ਮਨ ਰਾਖਸੀ।
ਉਹ ਚਿੰਤਾ ਤੋਂ ਰਹਿਤ ਉਹੀ ਹੋਏ ਨੇ, ਉਹਨਾਂ ਨੂੰ ਨਹੀਂ ਚਿੰਤਾ ਹੁੰਦੀ। ਫਿਰ ਜੋ ਹੋਈ ਜਾਂਦਾ ਉਹ ਕਹਿੰਦੇ ਠੀਕ ਹੈ, ਇਹ ਹੋਣਾ ਹੀ ਸੀ। ਫਿਰ ਚਿੰਤਾ ਕਰੇ ਤੇ ਕੀ ਹੋ ਜੋ ਹੋਣਾ ਦਾ ਹੋ ਗਿਆ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਉਹਦੀ ਚਿੰਤਾ ਕਰੇ ਤੇ ਕੀ ਹੋ ਜੂ।
ਅਚਿੰਤ ਮਨ ਰਾਖਸੀ।
ਕੈਸੇ ਮਨ ਤਰਹਿਗਾ ਰੇ ਸੰਸਾਰ ਸਾਗਰ ਬਿਖੈ ਕੋ ਬਣਾ।
ਕੈਸੇ ਮਨ ਤਰੇਗਾ ਰੇ, ਕਿਵੇਂ ਤਰੇਗਾ? ਆਪਣੇ ਮਨ ਨੂੰ ਕਿਹਾ, ਇਹ ਸੰਸਾਰ ਸਾਗਰ ਹੈ,
ਬਿਖੈ ਕੋ ਬਣਾ।
ਇਹ ਬਿਖਿਆ ਦਾ ਬਣਿਆ ਹੋਇਆ, ਜ਼ਹਿਰ ਦਾ ਬਣਿਆ ਹੋਇਆ ਤਾਂ ਸਾਗਰ। ਜ਼ਹਿਰ ਦੇ ਵਿੱਚ ਤਰਨਾ ਤੇ ਜ਼ਹਿਰ ਜੇ ਅੰਦਰ ਚਲੀ ਗਈ, ਮੌਤ ਹੈ। ਜ਼ਹਿਰ ਦੇ ਵਿੱਚ ਰਹਿਣਾ ਤੇ ਜ਼ਹਿਰ ਨੂੰ ਖਾਣਾ ਨਹੀਂ, ਜ਼ਹਿਰ ਦਾ ਅਸਰ ਨਹੀਂ ਕਬੂਲਣਾ। ਬਿਖੇ ਦਾ ਬਣਿਆ ਹੋਇਆ ਹੈ ਸਾਗਰੇ, ਬਿਖ ਭਰੀ ਹੋਈ ਹੈ ਵਿੱਚ।